ਜੀ ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਸਾਰੇ ਠੀਕ ਠਾਕ ਹੋਵੋਗੇ, ਵਧੀਆ। ਆਪਾਂ ਵੀ ਚੜ੍ਹਦੀ ਕਲਾ 'ਚ ਤੇ ਆਪਾਂ ਪਹੁੰਚ ਗਏ ਡਿਊਟੀ ਤੇ। ਹਾਂ ਹਾਂ ਜ਼ਰੂਰ ਦਿਖਾਈ। ਕਿਸ ਕੀ ਸੀਲ ਫਟੀ?
भैया देखिए ये सब क्या क्या लोग है, क्या क्या
ਸਬਸਕ੍ਰਾਈਬ ਕੀਆ ਹਮਾਰਾ ਚੈਨਲ? ਸਬਸਕ੍ਰਾਈਬ ਕੀਆ? ਤੇ ਡਿਊਟੀ ਤੇ ਆ ਗਏ ਨੇ। ਇਹ ਗਾਡਰ ਉਦੋਂ ਦਾ ਟੁੱਟਾ ਸੀ ਇੱਥੋਂ ਤੇ ਕੱਲ ਫੇਰ ਇਹਨੂੰ ਬੈਰੇ ਲਾ ਕੇ ਜੈਕ ਟੱਚਿੰਗ ਕਰਨ ਦਾ, ਫੇਰ ਇਹ ਗਾਂਹ ਤੁਰਿਆ ਜਾਂਦਾ। ਹੁਣ ਦੇਖੋ ਅੱਜ ਹੁੰਦਾ ਕਿ ਨਹੀਂ। ਇਹ ਗਾਡਰ ਦੀ ਵਜ੍ਹਾ ਨਾਲ ਹੀ ਇਹ ਚਾਰ ਗਾਡਰ ਰੁਕੇ। ਇਹ ਹੁੰਦਾ ਗਾਡਰ ਜੇ ਤੇ ਉੱਧਰ ਦੇਖਦੇ ਆ, ਜੇ ਉਹ ਹੋਇਆ ਫਿਰ ਉਹ ਕਰਦੇ ਆ।
हाँ हाँ सब्सक्राइब।
ਤੇ ਜੁੜੇ ਰਹੋ। ਹੈਂ, ਸਬਸਕ੍ਰਾਈਬ ਕਰੋ। ਬੋਲ ਬੋਲ, ਸ਼ੱਕਰ ਪਾਰਾ।
हाँ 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 बोला था, बोला ना तनी सब्सक्राइब करेला।
ਬੋਲੋ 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 ਨਾ।
बोला ना, एक बार एक बार बोलता है हमारा ब्लॉग में सब्सक्राइब।
<laughs> उसको नहीं बोलना, बोलो सब्सक्राइब।
ए, वीडियो जम्मू में बोलता था हमारा ब्लॉग में स्वागत है।
हाँ, इसका ਇਹ ਵੀ ਬਹੁਤ ਤਕੜਾ ਲੱਗਣ ਦਿਆ। ਆ ਰਹਿ ਗਏ ਵਿਚਲੇ ਗਾਡਰ, ਇਹ ਲੋਹੇ ਦੇ ਕਰਨੇ ਆ। ਇਹ ਆਉਣਗੀ ਟਾਇਰ ਵਾਲੀ, ਟਾਇਰ ਵਾਲੀ ਆਣ ਕੇ ਕਰੂਗੀ ਇਹ ਲੋਹੇ ਦੇ ਗਾਡਰ। ਬਾਕੀ ਆਪਾਂ ਇੱਧਰ ਕੀਤੇ ਆ ਸੋਲਾਂ ਗਾਡਰ, ਉਸ ਸਾਈਡ ਤੇ ਸੋਲਾਂ ਕੀਤੇ ਆ। ਤੇ ਅੱਠ ਗਾਡਰ ਹੈਗੇ ਛੋਟੇ ਤੇ ਅੱਠ ਗਾਡਰ ਵੱਡੇ। ਇੱਧਰ ਨਾਲਾ ਚੱਲਦਾ ਨਾਲ, ਨਾਲੇ ਦਾ ਕਰਕੇ ਵੱਡੇ ਕੀਤੇ ਨੇ। ਤੇ ਪਰਲੀ ਸਾਈਡ ਉਦਾਂ ਹੀ ਵੱਡੇ ਕਰਦੇ।
ਰੇਲਵੇ ਲਾਈਨ ਦੇ ਲਾਗੇ ਸਟਿਚਿੰਗ ਵਾਲੇ ਗਾਡਰ ਮੰਗਦੇ ਆ ਨਾ।
ਹਾਂ, ਸਟਿਚਿੰਗ ਸਟਿਚਿੰਗ ਸਟਿਚ।
ਬੰਦਾ ਪੁੱਛੇ ਲੋਹੇ ਗਾਡਰ ਕੇ ਸਟਿਚਿੰਗ ਹੁੰਦੀ।
ਹੂੰ
ਇਹ ਤਾਂ ਆਪਣਾ ਸਿਰ ਸੁੱਤਣਾ ਮਾਰ ਉਹ।
ਲਓ ਬਈ ਮਿੱਤਰੋ, ਟਾਈਮ ਵੱਜ ਕੇ ਦੋ ਵੱਜ ਕੇ ਤੇ ਦਸ ਮਿੰਟ ਹੋ ਗਏ ਨੇ ਤੇ ਲੰਚ ਵੀ ਖਤਮ ਹੋ ਗਿਆ ਤੇ ਬੰਦੇ ਕੰਮੋ ਕੰਮੀ ਲੱਗੇ ਆ। ਤੇ ਦੋ ਬੰਦੇ ਸਾਡੇ ਉਹ ਲੇਟੇ ਆਰਾਮ ਨਾਲ ਆ ਤੇ ਐ ਚੈਂ ਦੇ ਲਾਗੇ ਲੇਟਣਾ ਜਾਂ ਕੱਟਾ ਲੇਟਣਾ ਹੁੰਦਾ ਕੱਟੇ ਦੇ। ਤੇ ਗਾਡਰ ਆਪਣੇ ਕੋਲ ਇਹੋ ਹੀ ਹੋਣਾ ਮੁਸ਼ਕਲ ਸ਼ਾਮਾਂ ਤੱਕ। ਬੈਰਿੰਗ ਬੂਰਿੰਗ ਲਾਉਂਦੇ ਆ ਜੀ। ਉਹ ਤੋਂ ਬਾਅਦ ਫਿਰ ਆਪਾਂ ਮਿੱਤਰੋ ਚਲੇ ਜਾਣਾ ਰੂਮ 'ਚ। ਤੇ ਕੁਝ ਆਪਾਂ ਅੱਜ ਦਿਲ ਦੀਆਂ ਗੱਲਾਂ ਦੱਸਦੇ ਨੇ, ਜਿਹੜੇ ਲੋਕ ਕੁਝ ਮਾੜਾ ਬੋਲਦੇ ਨੇ ਆ ਕਿ ਚੱਲ ਛੱਡ ਯਾਰ, ਕਹਿੰਦੇ ਹੁੰਦੇ ਕੀ ਕਹਿਣਾ, ਰਹਿਣ ਦੇ। ਬਲੌਗ ਤੇ ਦੇਖਦੇ ਹੀ ਆ ਆਪਣੇ, ਸ਼ਰਮ ਆਊ ਮੁੜ ਕੇ ਇਹਨਾਂ ਨੂੰ ਸੁਣਨ ਲੱਗਿਆ ਨੂੰ। ਚੱਲ ਗੱਲਾਂ ਕਰਦੇ ਕਰੀ ਜਾਣ, ਜਿੰਨੀਆਂ ਗੱਲਾਂ ਹੋਣਗੀਆਂ ਉਨੀਆਂ ਹੀ ਚੰਗੀਆਂ ਨੇ। ਮਿੱਤਰੋ ਦੇ ਤੇਰੇ ਦੀ ਕੰਮ ਚੱਲਣ ਦਿਆ ਤੇ ਆਪਣਾ ਵੀ ਇੱਕ ਗਾਡਰ ਹੋ ਗਿਆ ਅੱਜ। ਬਾਕੀ ਆਪਾਂ ਕਰਾਂਗੇ ਕੱਲ ਨੂੰ, ਦੋ ਤਿੰਨ ਦਿਨਾਂ ਚ ਖਤਮ ਕਰਕੇ ਤੇ ਆਪਾਂ ਵੀ ਇੱਥੋਂ ਨਿਕਲ ਜਾਣਾ। ਕਿਉਂ, ਪਿੰਡ ਨੂੰ ਜਾਣਾ ਤੂੰ?
ਪਿੰਡ ਦੇਖਦੇ ਆ।
ਚੱਲ ਜਾ ਜਾ ਜਾਇਆ। ਚਲੋ ਬਈ ਹੁਣ ਆਪਾਂ ਸ਼ਾਇਦ ਦੇਖਦੇ ਆਂ, ਰੂਮ 'ਚ ਚੱਲਦੇ ਆਂ, ਇੱਥੇ ਕੀ ਕਰਨਾ। ਗਾਡਰ ਹੋ ਗਿਆ ਇੱਕ, ਤਿੰਨ ਰਹਿ ਗਏ ਆਪਣੇ। ਤਿੰਨਾਂ ਤੋਂ ਬਾਅਦ ਆਪਾਂ ਇੱਥੋਂ ਸ਼ੋਪੁਰ ਦੇਖੋ ਕਿਹਨੂੰ ਜਿੱਥੇ ਦਾਣਾ ਪਾਣੀ ਹੋਇਆ ਉੱਥੇ ਜਾਵਾਂ।